ਸੁਰਿੰਦਰ ਗੋਇਲ ਜੀ, ਉਹ HMV ਦੇ ਪੁਰਾਣੇ, 50 ਸਾਲ ਪੁਰਾਣੇ ਡੀਲਰ ਸੀਗੇ।
ਅੱਛਾ ਜੀ।
ਉਦੋਂ ਤਵਿਆਂ ਦਾ ਕੰਮ ਖਤਮ ਹੋ ਗਿਆ ਤੇ ਸਾਡੇ ਡੱਬਵਾਲੀ ਤੋਂ ਵੀ ਸ਼ਸ਼ੀ ਕਾਮਰਾ HMV ਦੇ ਡੀਲਰ ਮੇਰੇ ਮਿੱਤਰ ਸੀ।
ਜੀ, ਜੀ।
ਤੇ ਉਹਨਾਂ ਨੇ ਸਾਨੂੰ ਮਿਲਾਤਾ, ਅਸੀਂ ਇਕੱਠੇ ਹੋਏ। ਫਿਰ ਉਹਨਾਂ ਦੀ ਮੈਂ ਪਹਿਲੀ ਅਸੀਂ ਕੈਸਟ ਕੀਤੀ ਛੱਡਣਾ ਸ਼ਹਿਰ ਲੁਧਿਆਣਾ, ਜਸਵੰਤ ਸੰਧੀਲਾ ਤੇ ਕੁਲਦੀਪ ਕੌਰ ਨਾਲ, ਚਰਨਜੀਤ ਅਹੂਜਾ ਸਾਹਿਬ ਦੇ ਮਿਊਜ਼ਿਕ 'ਚ।
ਜਸਵੰਤ ਸੰਧੀਲਾ
ਤੇ ਕੁਲਦੀਪ ਕੌਰ। ਉਦੋਂ ਸੈੱਟ ਟੁੱਟ ਗਿਆ ਸੀ Parminder Sandhu
ਅੱਛਾ, ਉਦੋਂ ਸੈੱਟ ਟੁੱਟ ਗਿਆ, ਪਰ ਕਿਉਂਕਿ ਉਹਨਾਂ ਤੇ ਬਹੁਤ ਲੰਮਾ ਸਮਾਂ ਗਾਇਆ ਨਾ ਦੋਨਾਂ ਨੇ।
ਹਾਂ, ਉਹਨਾਂ ਨੇ ਪਹਿਲਾਂ ਪਹਿਲਾਂ ਆਉਂਦੇ, ਫਿਰ ਸੈੱਟ ਟੁੱਟ ਗਿਆ ਸੀ, ਫਿਰ ਕੁਲਦੀਪ ਕੌਰ ਨਾਲ ਰਿਕਾਰਡਿੰਗ ਕੀਤੀ ਉਹਨਾਂ ਦੀ।
ਅੱਛਾ ਜੀ।
ਫਿਰ ਮੈਂ ਕੀਤੀ Parminder Sandhu ਦੀ ਰਿਕਾਰਡਿੰਗ, ਰੰਗਪੁਰ ਰੰਗ ਲਾਉਣ ਵਾਲੀਏ, ਵਸਦੇ ਦੁਆਰੇ ਤੇਰੇ।
ਮਤਲਬ ਜਦੋਂ Parminder Sandhu ਮੈਡਮ ਹੋਣਾਂ ਨੇ ਸੋਲੋ ਗਾਉਣਾ ਸ਼ੁਰੂ ਕੀਤਾ, ਉਹ ਇੰਟਰੋਡਿਊਸ ਤੁਸੀਂ
ਮੈਂ ਕੀਤਾ ਇੰਟਰੋਡਿਊਸ, ਹਾਂਜੀ।
ਅੱਛਾ ਜੀ।
ਪਹਿਲੀ ਟੇਪ ਰੰਗਪੁਰ ਰੰਗ ਲਾਉਣ ਵਾਲੀਏ, ਉਹਦੇ 'ਚ ਮੇਰੇ ਦੋ ਗੀਤ ਸੀ, ਇੱਕ ਸ਼ਮਸ਼ੇਰ ਸੰਧੂ ਸਾਹਿਬ ਦਾ ਗੀਤ ਸੀ, ਚਾਰ ਹਾਕਮ ਬਖਤਰੀ ਵਾਲੇ ਦੇ ਸੀ, ਇੱਕ ਮੇਰੇ ਮਿੱਤਰ ਜਨਕ ਸੰਗਤ ਸੀ, ਉਹਨਾਂ ਦਾ ਗੀਤ ਸੀ।
ਜੀ।
ਅੱਠ ਗੀਤ ਅਸੀਂ 90 'ਚ ਟੇਪ ਰਿਲੀਜ਼ ਕੀਤੀ। ਪਹਿਲਾਂ ਸੰਧੀਲਾ ਸਾਹਿਬ ਦੀ ਕੀਤੀ, ਬਾਅਦ 'ਚ ਉਹ ਕੀਤੀ। ਤੇ ਜਦੋਂ ਟੇਪ ਆਈ ਜਲੰਧਰ ਦੂਰਦਰਸ਼ਨ ਤੇ, ਉਦੋਂ ਵੱਡੀ ਗੱਲ ਗੇਮ ਸੀਗੀ ਜੀ, ਵੱਡੀ ਗੇਮ। ਜਿਹਦਾ ਗੀਤ ਜਲੰਧਰ ਤੇ ਆਉਂਦਾ, ਬੰਦਾ ਹਿੱਟ।
ਹਿੱਟ।
ਫਿਰ ਉਦੋਂ ਪਰਮਿੰਦਰ ਹੋਣਾਂ ਨੇ ਮੇਰਾ ਗੀਤ ਕਰਾਇਆ, ਨੱਚਣਾ ਸਿਖਾ ਦੇ ਨਾਲੇ ਕੱਤਣਾ ਸਿਖਾ ਦੇ, ਕੋਈ ਹਾਣ ਦਾ ਸ਼ੌਕੀਨ ਮੁੰਡਾ ਵੇਖ ਭਾਬੀਏ ਨੀ ਮੈਨੂੰ ਹੱਸਣਾ ਸਿਖਾ ਦੇ। ਰਾਤ ਰਾਤ ਪਰਮਿੰਦਰ ਸਟਾਰ। ਅਗਲੇ ਦਿਨ ਤੜਕੇ ਲੋਕ ਟੇਪ ਭਾਲਦੇ ਫਿਰਦੇ ਸੀ ਵੀ ਉਹ Parminder Sandhu ਦਾ ਗਾਣਾ ਆਇਆ ਟੀਵੀ ਤੇ।
ਅੱਛਾ, ਪਹਿਲਾਂ ਟੇਪ ਆ ਗਈ, ਉਦੋਂ ਵਿਕੀ ਨਹੀਂ ਸੀ।
ਉਹ ਕੇਰਾਂ ਵਿਕੀ ਨਹੀਂ, ਟੇਪ ਸਲੋ ਰਹੀ।
ਅੱਛਾ ਜੀ।
ਜਿਹਦੇ ਟੀਵੀ ਤੇ ਗੀਤ ਲੱਗ ਗਿਆ ਮਹੀਨੇ ਕੁ ਬਾਅਦ, ਬਸ ਫਿਰ ਚੱਲ ਸੋ ਚੱਲ।
ਚੱਲ ਸੋ ਚੱਲ। ਮਤਲਬ ਉਸ ਤੋਂ ਬਾਅਦ Parminder Sandhu ਹੋਣੀਂ ਅੱਡ ਤੋਂ ਇੱਕ ਹਿੱਟ ਗਾਇਕ ਬਣ ਗਏ।
ਹਿੱਟ ਸੋਲੋ ਸ਼ੁਰੂ ਹੋ ਸੋਲੋ ਕੰਮ।
ਸੋਲੋ, ਹਾਂਜੀ,
ਪਰਫਾਰਮਰ ਪਰਮਿੰਦਰ ਬਹੁਤ ਵਧੀਆ ਸੀ, ਸੁਭਾਅ ਦੀ ਵੀ ਚੰਗੀ ਸੀ, ਨੇਕ ਸੀ। ਮੇਰੇ ਉਹਨਾਂ ਪਰ ਉਹ ਕੋ ਮੇਰੇ ਨਾਲ ਪਰਮਿੰਦਰ ਤੇ ਸੰਧੀਲੇ ਹੋਣਾਂ ਦੀ ਪਹਿਲਾਂ ਤੋਂ ਆਉਣੀ ਜਾਣੀ ਸੀ।
ਅੱਛਾ ਜੀ।
ਅਸੀਂ ਜਦੋਂ ਸੰਧੀਲਾ ਤੇ ਪਰਮਿੰਦਰ ਦਾ ਸੈੱਟ ਸੀ, ਉਦੋਂ ਨੇ ਮੇਰੇ ਕੋਲੇ ਜਿਵੇਂ ਸੀਜ਼ਨ ਦੇ ਵਿੱਚੋਂ ਪੰਜ ਚਾਰ ਰਾਤਾਂ ਰਹਿ ਜਾਂਦੇ।
ਅੱਛਾ, ਤੁਹਾਡੇ ਕੋਲ ਆਉਂਦੇ ਜਾਂਦੇ ਸੀ?
ਆਉਂਦੇ ਜਾਂਦੇ ਸੀ, ਹਾਂ।
ਜੀ, ਜੀ।
ਤੇ ਪਰਮਿੰਦਰ ਬਸ ਹਿੱਟ ਹੋ ਗਈ ਨਾਲ ਦੀ ਨਾਲ। ਫਿਰ ਚੱਲ ਸੋ ਚੱਲ ਗੋਇਲ ਕੰਪਨੀ, ਫਿਰ ਅਸੀਂ ਸਾਰੇ, ਮੈਂ ਰਿਕਾਰਡਿੰਗਾਂ ਕੀਤੀਆਂ ਗੋਇਲ ਕੰਪਨੀ 'ਚ। ਸਦੀਕ ਸਾਹਿਬ ਦੀ ਰਿਕਾਰਡਿੰਗ ਕੀਤੀ, ਰੌਲਾ ਸਾਹਿਬ ਦੀ ਕੀਤੀ ਤੇ ਮਾਣਕ ਸਾਹਿਬ ਦੀ ਕੀਤੀ, ਭੁੱਲ ਕੇ ਝੂਠੇ ਯਾਰਾਂ ਨੂੰ, ਮੇਰੇ ਸੁਪਰ ਹਿੱਟ ਗੀਤ ਹੋਏ ਦਿੱਲੀ, ਨਾ ਘਰ ਵਿੱਚ ਵਾੜੀਏ।
ਮਤਲਬ ਜਿਹੜਾ Parminder Sandhu ਦਾ ਫਿਰ ਗਾਣਾ, ਉਹ ਜਿਹੜੀ ਦੂਜੀ ਟੇਪ ਆਈ ਸੀ, ਉੱਡ ਕੇ ਸੋਹਣਿਆ ਆ ਜਾ, ਉਹ ਵੀ ਤੁਸੀਂ?
ਨਾ, ਮੈਂ ਨਹੀਂ ਕੀਤੀ। ਉਹ ਘੁਮਾਣ ਸਾਹਿਬ ਨੇ CMC company ਸ਼ੁਰੂ ਕੀਤੀ ਸੀ, ਉਹ ਉਹਦੇ 'ਚ ਆ ਗਈ ਸੀ।
ਅੱਛਾ, ਉਹਦੇ ਚ ਆ ਗਈ।
ਫਿਰ ਮੈਂ ਉਦੋਂ ਬਾਅਦ ਫਿਰ ਮੈਂ ਕੀਤੀਆਂ ਉਹਨਾਂ ਦੀਆਂ ਤਿੰਨ ਟੇਪਾਂ।
ਅੱਛਾ ਜੀ, ਮਤਲਬ ਵੱਖਰੇ ਤੌਰ ਤੇ ਜਿਹੜੀ ਜਗ੍ਹਾ ਬਣੀ ਹੈਗੀ ਆ, ਉਹ ਰੰਗਪੁਰ ਰੰਗ ਰੰਗ ਵਾਲੀ।
ਹਾਂਜੀ, ਰੰਗ ਲਾਉਣ ਵਾਲੀ।
ਤੇ ਉਦੋਂ ਫਿਰ ਉਹ ਸੰਧੀਲਾ ਸਾਹਿਬ ਤੇ ਨਹੀਂ ਖਫਾ ਜਿਹੇ ਹੋ ਗਏ ਹੋਣੇ ਕਿ ਸਾਡਾ
ਹੋ ਗਏ ਸੀ, ਹੋ ਗਏ, ਗਾਲਾਂ ਦਿੱਤੀਆਂ ਮੈਨੂੰ।
ਅੱਛਾ, ਗਾਲਾਂ ਦਿੱਤੀਆਂ।
ਤੂੰ ਮੇਰਾ ਯਾਰ ਹੋ ਕੇ ਤੂੰ ਐਂ ਕੀਤਾ। ਉਹ ਮੈਂ ਕਿਹਾ, ਭਾਜੀ ਕੋਈ ਨਹੀਂ।
ਵੀ ਸ਼ਰੀਕ ਖੜਾ ਕਰਤਾ।
ਨਹੀਂ, ਚਲੋ ਇੰਨਾ ਨਹੀਂ ਬੋਲੇ।
ਅੱਛਾ।
ਠੀਕ, ਵਧੀਆ ਰਹੇ।
ਵਧੀਆ ਰਹੇ।
ਚਲੋ ਹੁੰਦਾ ਹੀ ਹੈ, ਕੋਈ ਗੱਲ ਨਹੀਂ।
ਇੰਡਸਟਰੀ 'ਚ ਚੱਲਦਾ
ਟੁੱਟਦੀ ਹੈ, ਹਾਂ, ਚੱਲਦਾ ਹੈ। ਨਹੀਂ, ਫਿਰ ਵੀ ਅਸੀਂ ਅੱਜ ਵੀ ਸੰਧੀਲਾ ਸਾਹਿਬ ਨਾਲ ਮੈਂ ਅੱਜ ਵੀ ਸਤਿਕਾਰ ਕਰਦਾ, ਅੱਜ ਵੀ ਮੈਨੂੰ ਪਿਆਰ ਕਰਦੇ ਨੇ।
ਇਹ ਅਕਸਰ ਸੈੱਟ ਟੁੱਟਦੇ ਰਹੇ ਨਾ ਜੀ, ਆਪਾਂ ਇਸ ਸੇ ਨਹੀਂ, ਵੈਸੇ ਵੀ ਪਤਾ ਨਹੀਂ ਕਿਉਂ ਹੁਣ।
ਦੇਖੋ ਭੁੱਲਰ ਸਾਹਿਬ, ਗੱਲ ਇਹ ਹੈ ਵੀ ਇਹ ਚੀਜ਼ਾਂ, ਕੁਛ ਚੀਜ਼ਾਂ ਬਣੀਆਂ ਹੀ ਟੁੱਟਣ ਵਾਸਤੇ ਹੁੰਦੀਆਂ।
ਇਹ ਸੈੱਟ ਤਾਂ ਇਦਾਂ ਦੇ ਹੈ, ਇਹ ਸਾਡੀ ਲਾਈਨ ਦੇ ਵਿੱਚ ਤਾਂ ਜਿਹੜੇ ਕਿ ਮੀਆਂ ਬੀਬੀ ਸੀ ਵੀ ਉਹਨਾਂ ਦੇ ਵੀ ਸੈੱਟ ਟੁੱਟੇ ਆ।
ਉਦਾਹਰਨ ਦੇ ਤੌਰ ਤੇ ਜੀ?
ਉਹ ਮੈਨੂੰ ਯਾਦ ਨਹੀਂ ਆਉਂਦੇ ਹੈਗੇ ਟੁੱਟੇ ਸੈੱਟ।
ਨਹੀਂ, ਜਿੱਦਾਂ ਇਹ ਠੀਕ ਰਿਹਾ ਜਗਮੋਹਨ ਕੌਰ, ਕੇ ਦੀਪ ਸਾਹਿਬ ਸੈੱਟ ਠੀਕ ਰਹੇ?
ਆਹ ਵਿੱਚ ਦੀ ਲੜ ਪੈਂਦੇ ਹੁੰਦੇ ਸੀਗੇ ਵੀਰ, ਜਗਮੋਹਨ ਇਕੱਲੀ ਜਾ ਵੜਦੀ ਸੀ ਪ੍ਰੋਗਰਾਮ ਤੇ। ਮਤਲਬ ਇਹਨਾਂ ਦੀ ਸਿਸਟਮ ਆ, ਪੁਰਾਣੇ ਬੰਦਿਆਂ ਦੀ ਮਿੰਨਤ ਮਿੰਨਤਾਈਆਂ ਹੁੰਦੀਆਂ, ਸੈੱਟ ਟੁੱਟਦੇ, ਬਹੁਤ ਬੰਦਿਆਂ ਦੇ ਸੈੱਟ ਟੁੱਟੇ, ਜਿਨ੍ਹਾਂ ਦੇ ਪੱਕੇ ਸੈੱਟ ਸੀ ਉਹ ਵੀ ਟੁੱਟਦੇ ਰਹੇ ਆ।
ਉਹ ਵੀ ਟੁੱਟਦੇ ਆ।
ਹਾਂਜੀ ਹਾਂਜੀ।
ਹੁਣ ਨਵਿਆਂ ਦੇ ਵੀ ਟੁੱਟ ਜਾਂਦੇ ਹੈਗੇ।
ਬਹੁਤ ਟੁੱਟਦੇ।
ਇਹ ਵਜ੍ਹਾ ਕੀ ਈਗੋ ਆ ਜਾਂਦੀ ਕਿ ਜਾਂ ਮੈਂ ਮੇਰੇ ਬਗੈਰ ਤੂੰ ਨਹੀਂ, ਤੇਰੇ ਬਿਨਾਂ ਮੈਂ ਨਹੀਂ ਕੁਛ?
ਉਹ ਅਸਲ ਨਾ ਜੀ ਜਿਹੜੇ ਲੋਕ ਹੈ ਉਹ ਸਾਰਿਆਂ ਨੂੰ ਪੰਪ ਮਾਰੀ ਜਾਂਦੇ, ਬਸ ਕਈ ਵੱਧ ਲੈ ਜਾਂਦਾ ਕੋਈ ਹਵਾ, ਉਹ ਜਿਹੜਾ ਵੱਧ ਹਵਾ ਲੈ ਜਾਂਦਾ ਉਹ ਕੰਮ ਖਰਾਬ ਹੋ ਜਾਂਦਾ।
ਮੈਨੂੰ ਲੱਗਦਾ ਕੁੜੀਆਂ ਨੂੰ ਜ਼ਿਆਦਾ ਪੰਪ ਦੇ ਦੇ ਵੀ ਤੂੰ ਇਕੱਲੀ ਗਾ, ਤੈਨੂੰ ਪ੍ਰਮੋਟ ਆ, ਲੈ ਜਾਂਗੇ ਕੈਨੇਡਾ, ਇੰਗਲੈਂਡ ਲੈ ਜਾਂਗੇ,
ਤੂੰ ਪਰ ਐਂ ਕਰ ਦਿਆਂਗੇ, ਫਲਾਨਾ ਕਰ ਦਿਆਂਗੇ, ਬਸ।
ਹੈ ਨਾ ਜੀ?
ਸਾਡੀ ਲਾਈਨ 'ਚ ਗਲਤਫਹਿਮੀ ਬਹੁਤ ਆ ਲੋਕਾਂ ਨੂੰ। ਇੱਕ ਬੰਦਾ ਕਲਾਕਾਰ ਵੀ ਇੱਕ ਗੀਤ ਨਾਲ ਆਪਦੇ ਆਪ ਨੂੰ ਸਟਾਰ ਸਮਝਦਾ ਤੇ ਗੀਤਕਾਰ ਵੀ ਇੱਕ ਗੀਤ ਨਾਲ ਸਟਾਰ ਸਮਝਦਾ।
ਹਾਂ, ਇਹ ਵਜ੍ਹਾ ਹੋ ਸਕਦੀ। ਫਿਰ Parminder Sandhu ਦੇ ਨਾਲ ਤੁਹਾਡੀ ਜਿਹੜੀ ਜੋੜੀ ਐਜ ਏ ਗੀਤਕਾਰ ਦੇ, ਐਜ ਏ ਸਿੰਗਰ ਤੌਰ ਤੇ ਕਿੰਨਾ ਚਿਰ ਰਹੀ?
ਮੈਂ Parminder Sandhu ਦੀ ਰੰਗ ਪੁਰੰਗ ਲਾਉਣ ਵਾਲੀ, ਕੁੜੀਆਂ ਕਾਲਜ ਪੜ੍ਹਦੀਆਂ, ਕੀ ਨਾਂ ਸੋਹਣੀਏ ਤੇਰਾ ਤੇ ਸ਼ੇਰਾਂ ਵਾਲੀ ਨੂੰ ਇੱਕ ਭੇਟਾ, ਚਾਰ ਟੇਪਾਂ ਕੀਤੀਆਂ ਸੀ।
ਜੀ।
ਉਹ ਤੋਂ ਬਾਅਦ ਫਿਰ ਉਹ ਹੁਜਾ ਸਾਹਿਬ ਨੇ ਰਿਕਾਰਡ ਕਰ ਲਿਆ ਉਹਨਾਂ ਨੂੰ, ਉੱਡ ਕੇ ਸੋਹਣੇ ਤੋਂ ਬਾਅਦ ਉਹ ਆ ਜਾ ਦੋਵੇਂ ਨੱਚੀਏ ਚੜ੍ਹ ਕੇ ਚੁਬਾਰੇ ਉੱਤੇ।
ਜੀ
ਬਸ ਫਿਰ ਮੈਂ ਗੋਇਲ ਕੰਪਨੀ ਦੇ ਵਿੱਚ ਅਸੀਂ ਜਦੋਂ ਪੁਰਾਣੇ ਕਲਾਕਾਰਾਂ ਨੂੰ ਕਰਦੇ ਰਹੇ ਨਾ ਜੀ, ਵਿੱਚ ਸਾਨੂੰ ਕੁਛ ਕਲਾਕਾਰ ਜਿਵੇਂ ਹੁੰਦਾ ਰਿਕਾਰਡਿੰਗਾਂ ਕੈਂਸਲ ਕਰਦੀਆਂ, ਟਾਈਮ 'ਤੇ ਨਾ ਪਹੁੰਚਣਾ, ਹੋਰ ਨਾ ਕੁਛ ਕਰਨਾ। ਅਤੇ ਮੈਂ ਗੋਇਲ ਸਾਹਿਬ ਨੂੰ ਕਿਹਾ, ਮੈਂ ਗੋਇਲ ਸਾਹਿਬ ਆਪਾਂ ਯਾਰ ਆਪਦੇ ਕਲਾਕਾਰ ਨਾ ਬਣਾ ਲਈਏ।
ਜੀ।
ਕਹੇ ਯਾਰ ਐਸੇ ਕੈਸੇ ਬਣ ਜਾਣਗੇ ਕਲਾਕਾਰ, ਕੋਈ ਹਰਿਆਣਵੀ ਸੀ। ਮੈਂ ਬਣ ਜਾਣਗੇ ਜੀ। ਸਾਡੇ ਕੋਲ ਅਪਰੋਚ ਹੋਣੀ ਸ਼ੁਰੂ ਹੋਈ, ਜਿਵੇਂ ਮੈਂ ਨਛੱਤਰ ਛੱਤੇ ਨੂੰ ਵੀ ਮੈਂ ਰਿਕਾਰਡ ਕੀਤਾ, ਗੁਰਬਖਸ਼ ਅਲਬੇਲੇ ਨੂੰ ਕੀਤਾ, ਸਟੂਡੀਓ ਦਾ ਵਰਕ ਮੈਨੂੰ ਸੀਗਾ।
ਜੀ।
ਮੇਰੇ ਕੋਲੇ ਮੇਰੇ ਦੋਸਤ ਆ ਜਨਕ ਸਿੰਘ ਸੰਗਤ ਤੋਂ, ਉਹਨਾਂ ਦੇ ਥਰੂ ਮਾਹੀ ਨੰਗਲ ਆ ਗਿਆ, ਹਰਦੇਵ ਨਾਲ।
ਹਰਦੇਵ ਮਾਹੀ ਨੰਗਲ ਸਾਹਿਬ। ਜੀ ਜੀ।
ਹਰਦੇਵ ਆ ਗਿਆ ਤੇ ਮੈਂ ਕਿਹਾ ਯਾਰ ਵੇਖੀ ਉਹ ਕਰਦੇ ਆ, ਇਹਨਾਂ ਨੂੰ ਮੈਂ ਟੇਪ ਕੀਤੀ ਅਸੀਂ ਇਹਦੀ। ਉਹਦਾ ਪਹਿਲਾ ਟਾਈਟਲ ਸੀ ਆਸ਼ਿਕ ਨੂੰ ਫਾਂਸੀ, ਫਿਰ ਕੁੜੀ ਗਰੀਬਾਂ ਦੀ ਮੈਨੂੰ ਪਿਆਰ ਨਾਲ ਮੁੰਡਿਆ ਕਰ ਵੇ, ਉਹ ਪਾਸਾ ਵੱਟ ਜਾਏਗਾ ਵੀ ਸਾਡੀ।
ਸਾਡਾ ਕੱਚੀਆਂ ਕੰਧਾਂ ਦਾ ਅੱਛਾ
ਫਿਰ ਟੇਪ ਆਈ ਬਾਈ ਜੀ, ਉਹ ਸੁਰਿੰਦਰ ਬਚਨ ਦੇ ਮਿਊਜ਼ਿਕ 'ਚ ਕੀਤੀ ਅਸੀਂ।
ਜੀ।
ਪਹਿਲਾਂ ਅਸੀਂ ਦਿੱਲੀ ਚੰਡੀਗੜ੍ਹ ਬੈਠੇ ਰਹੇ, ਕਿਸੇ ਹੋਰ ਮਿਊਜ਼ਿਕ ਡਾਇਰੈਕਟਰ ਨਾਲ ਗੱਲਬਾਤ ਹੋਈ ਸੀ, ਉੱਥੇ ਸੈਟਿੰਗ ਨਾ ਬੈਠੀ। ਫਿਰ ਅਸੀਂ ਸੁਰਿੰਦਰ ਬਚਨ ਦੇ ਮਿਊਜ਼ਿਕ 'ਚ ਕੀਤੀ ਅਤੇ ਟੇਪ ਸਾਡੀ ਹਿੱਟ, ਰਾਤੋਂ ਰਾਤ ਸਟਾਰ ਬਣ ਗਿਆ ਹਰਦੇਵ। ਉਹ ਵੀ ਜਿੱਦੇ ਉਹੀ ਗੱਲ ਹੈ ਵੀ ਜਦੋਂ ਟੇਪ ਆਈ ਨੂੰ 10-15 ਦਿਨ ਹੋ ਗਏ ਸੀ, ਟੇਪ ਸਲੋਅ ਸਲੋਅ ਸੀ ਕਿ ਨਵੇਂ ਬੰਦੇ ਨੂੰ ਕੋਈ ਪੁੱਛਦਾ ਨਹੀਂ।
ਜੀ।
ਜਦੋਂ ਕੁੜੀ ਗਰੀਬਾਂ ਦੇ ਗੀਤ TV 'ਤੇ ਲੱਗਿਆ, ਰਾਤੇ ਰਾਤ ਚੱਲ ਪਈ,
ਹਾਂ, ਉਹਨੇ ਉਹ ਹਰਦੇਵ ਮਾਹੀ ਨੰਗਲ ਸਾਹਿਬ ਗੀਤ ਕਹਿੰਦਾ ਜਦੋਂ ਗਾਣਾ, ਜਦੋਂ ਮੈਂ ਤਾਂ ਸੁੱਖਾਂ ਹੀ ਸੁੱਖਦਾ ਰਿਹਾ ਕਿ ਰੱਬਾ ਅੱਜ ਸ਼ੁੱਕਰਵਾਰ ਆ, ਲਾਈਟ ਨਾ ਜਾਵੇ।
ਲਾਈਟ ਨਾ ਜਾਵੇ। ਉਦੋਂ ਬੜਾ ਅਸੀਂ ਅਕਸਰ ਦੇਖਦੇ, ਜਦੋਂ ਵੇਟ ਕਰਦੇ ਨਾ ਵੀ ਅੱਜ ਸਾਡੇ ਗਾਣੇ ਆਉਣੇ ਆ।
ਹੂੰ। ਹਾਂ ਹਾਂ।
ਬਾਅਦ 'ਚ ਤਾਂ ਚਲੋ ਅਸੀਂ ਇੱਕ ਪ੍ਰੋਗਰਾਮ ਵੀ ਗੋਇਲ ਸਾਹਿਬ ਨੇ ਲੈ ਲਿਆ ਸੀ, ਗੂੰਜ ਦੀ ਆਵਾਜ਼ ਸ਼ਾਇਦ ਇਹੋ ਜਿਹਾ ਕੁਛ ਸੀ।
ਅੱਛਾ ਜੀ।
ਉੱਥੋਂ ਰਜੇਸ਼ ਸ਼ਰਮਾ ਸੀ ਦੂਰਦਰਸ਼ਨ 'ਤੇ, ਉਹਨਾਂ ਨਾਲ ਮਿਲ ਕੇ ਅਸੀਂ ਕਰ ਲਿਆ ਸੀ ਵੀ ਮਤਲਬ ਰਿਕਾਰਡ ਕੀਤੇ ਕੀਤੇ ਆਏ ਅਸੀਂ ਪ੍ਰੋਗਰਾਮ ਲਾਉਣ ਲੱਗ ਗਏ ਸੀ ਉੱਥੇ।
ਹੂੰ।
ਅਤੇ ਉਦੋਂ ਇਹੀ ਡਰ ਰਹਿੰਦਾ, ਜਿੱਦੇ ਅੱਧ ਗਾਣਾ ਆਉਣਾ ਹੁੰਦਾ ਉਹਦੇ ਲਾਈਟ ਚਲੇ ਜਾਂਦੀ, ਭਾਵੇਂ ਸਾਡੇ ਏਰੀਏ ਦਾ ਹੀ ਕੱਟ ਲੱਗ ਜਾਂਦਾ। ਇਹ ਅਕਸਰ ਹੁੰਦਾ ਸੀ।
ਇਹ ਅਕਸਰ ਕਹਿੰਦੇ।
ਹਾਂਜੀ।
ਵੀ ਗਾਣਾ ਨਹੀਂ ਸੁਣਿਆ, ਔਰ ਜਿਹਨੇ ਗਾਣਾ ਗਾ ਲਿਆ ਉਹ super duper hit.
Super duper. Doordarshan ਬਹੁਤ ਵੱਡਾ ਮਤਲਬ ਅਦਾਰਾ ਸੀ।
ਬਹੁਤ ਵੱਡਾ ਮੰਚ ਸੀ ਨਾ।
ਮੰਚ ਸੀ।
ਮਤਲਬ ਹਰ ਇੱਕ ਨੇ ਜਲੰਧਰ ਦੂਰਦਰਸ਼ਨ ਨੂੰ ਮੱਥਾ ਟੇਕਿਆ ਔਰ ਉੱਥੋਂ ਫਲ ਮਿਲਿਆ।
ਫਲ, ਬਿਲਕੁਲ, ਬਿਲਕੁਲ। ਅਸੀਂ ਜਦੋਂ, ਚਲੋ, ਉਦੋਂ ਬਾਅਦ ਮੈਂ ਧਰਮਪ੍ਰੀਤ ਰਿਕਾਰਡ ਕੀਤਾ ਜੀ।
ਜੀ।
ਤੇ ਉਹਦੀ ਪਹਿਲੀ ਟੇਪ ਹਿੱਟ, ਜਦੋਂ ਅਸੀਂ ਗਾਣਾ ਦੂਰਦਰਸ਼ਨ ਤੇ ਲਵਾ ਕੇ ਆਏ, ਕੈਨੇਡਾ ਜਾਣੋਂ ਰੋਕ ਪੁੱਤ ਨੂੰ ਸੱਸੇ, ਵੇਖ ਲੈ ਜਵਾਨੀ ਮੇਰੀ, ਜਿੱਦੇ ਆਇਆ ਚੱਲ ਸੋ ਚੱਲ, ਉਹਦਾ ਮਤਲਬ ਆਉਂਦਾ ਹੀ ਗੀਤ ਕਲਾਕਾਰ ਹਿੱਟ ਹੋ ਗਿਆ ਸੀ ਪਹਿਲੀ ਟੇਪ 'ਚ ਹੀ।
ਪਹਿਲੀ ਟੇਪ।
ਹਾਲਾਂਕਿ ਉਹਦੀ ਪਹਿਲਾਂ ਇੱਕ ਟੇਪ ਆਈ ਸੀ, ਖੇਡਦੀ ਸੀ ਗੁੱਡੀਆਂ ਪਟੋਲੇ, ਦੋ ਟਾਈਟਲ ਆਏ ਸੀ ਉਹਦੇ। ਪਹਿਲਾਂ ਆਇਆ ਸੀ ਖਤਰਾ ਹੈ ਸੋਹਣਿਆਂ ਨੂੰ, ਫਿਰ ਉਹਦਾ ਟਾਈਟਲ ਬਦਲ ਕੇ ਰੱਖਿਆ ਖੇਡਦੀ ਸੀ ਗੁੱਡੀਆਂ ਪਟੋਲੇ। ਪਰ ਪਹਿਲੇ ਟੇਪ ਤੋਂ ਗੀਤ ਬੰਦਾ ਹਿੱਟ, ਫਿਰ ਹਰਦੇਵ ਹਿੱਟ, ਧਰਮਪ੍ਰੀਤ ਹਿੱਟ, ਫਿਰ ਜਸਵਿੰਦਰ ਆ ਗਈ, ਜਸਵਿੰਦਰ ਕਰੀ, ਜਸਵਿੰਦਰ ਹਿੱਟ।
Jaswinder Brar ਨੂੰ ਵੀ ਤੁਸੀਂ ਲੈ ਉਹ ਫਿਰ ਉਦੋਂ ਉਹਦੀ ਜਿਹੜਾ ਘਾਟਾ ਪੂਰਾ ਕੀਤਾ ਸੀ Parminder Sandhu ਵਾਲਾ?
ਹਾਂ, ਮੈਂ ਹੀ ਲੈ ਕੇ ਆਇਆ ਜੀ। ਹਾਂਜੀ, ਹਾਂਜੀ।
ਵੀ ਇੱਕ ਮਾਲਵੇ ਚੋਂ ਕੁੜੀ ਹੋਰ।
ਬਸ ਉਹ ਹੁੰਦਾ ਹੀ ਹੈ ਜੀ ਕਲਾਕਾਰ ਨੂੰ। ਮੈਂ ਪਰਮਿੰਦਰ ਨੂੰ ਕਿਹਾ ਵੀ ਅਸੀਂ ਚੰਡੀਗੜ੍ਹ ਬੈਠੇ, ਮੈਂ ਟੇਪ ਕਰਨੀ ਤੁਹਾਡੀ। ਤੇ ਚਲੋ ਕਹਿੰਦੀ ਕੋਈ ਨਹੀਂ ਭਾਜੀ, ਤੁਸੀਂ ਇੱਕ ਦੋ ਗੀਤ ਕਰ ਲਓ, ਮੇਰੀ ਉੱਧਰ ਹੋਰ ਕੰਪਨੀਆਂ ਨਾਲ ਸੈਟਿੰਗ ਹੈ, ਪੈਸੇ ਆਏ ਹੈ। ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਉੱਠ ਕੇ ਆ ਗਿਆ। ਜਸਵਿੰਦਰ ਹੁਣਾਂ ਨਾਲ ਚੱਲ ਰਿਹਾ ਸੀ।
ਉਦੋਂ ਜਸਵਿੰਦਰ ਤੁਹਾਡੇ ਪਿੱਛੇ ਪਿੱਛੇ ਹੋਣੀ ਨਾ?
ਬਸ ਜਸਵਿੰਦਰ ਉਦੋਂ ਹੀ ਸੀ, ਮੇਰੀ ਰਿਕਾਰਡਿੰਗ ਕਰੋ ਬਾਈ ਜੀ, ਮੇਰੀ ਰਿਕਾਰਡਿੰਗ ਕਰੋ, ਡੱਬਵਾਲੀ ਜਾਣਾ, ਇੱਥੇ ਆਉਣਾ। ਮੈਂ ਕਿਹਾ ਜੀ ਚਲੋ। ਫਿਰ ਅਸੀਂ ਇੱਕ ਟੇਪ ਜਸਵਿੰਦਰ ਦੀ ਕੀਤੀ ਸੀ, ਮੈਂ ਤੇਰੀ, ਉਦੋਂ ਮੱਥ ਕੇ ਬਣਾਉਂਦੇ ਗੀਤ ਵੀ ਇਹਨੂੰ ਕਿੱਦਾਂ ਦਾ ਗੀਤ ਬਣਾਈਏ, ਕਿ ਮੇਰਾ ਇਹ ਜੀ ਸੀ ਕਿ ਵੀ ਇੱਕ ਕੁੜੀ ਬਣਾਈਏ ਮੁੰਡਿਆਂ ਵਰਗੀ।
ਅੱਛਾ ਜੀ।
ਵੀ ਜਗਮੋਹਨ ਕੌਰ ਪਹਿਲਾਂ ਪੰਜਾਬ 'ਚੋਂ ਬੰਦਿਆਂ ਵਰਗੀ ਕਲਾਕਾਰ ਸੀ।
ਹਾਂ।
ਪਰਮਿੰਦਰ ਦਾ ਵੀ ਸੇਮ ਸੀ। ਫਿਰ ਮੈਂ ਜਸਵਿੰਦਰ ਦੀ ਵੀ, ਜਸਵਿੰਦਰ ਪਰਫਾਰਮਰ ਬਹੁਤ ਵਧੀਆ।
ਸਟੇਜ ਪਰਫਾਰਮੈਂਸ ਬਹੁਤ ਤਗੜੀ।
ਬਹੁਤ ਅੱਛੀ, ਮਤਲਬ ਕੌਨਫੀਡੈਂਸ ਹੈ, ਗੱਲ ਕਰਨ ਦੀ ਜੁਰਤ ਰੱਖਦੀ ਹੈ, ਵਧੀਆ ਗਾਉਂਦੀ ਹੈ। ਅਸੀਂ ਉਹਦੇ ਲਈ ਗੀਤ ਬਣਾਇਆ ਇੱਕ ਵੀ ਜੇ ਤੂੰ ਜੱਟਾਂ ਦਾ ਮੁੰਡਾ ਵੀ ਮੈਂ ਅਣਖੀਲੀ ਜੱਟੀ ਵੇ, ਕਰਕੇ ਜੇ ਇੰਨੀ ਗੱਲ ਤੂੰ ਯਾਦ ਰੱਖੀਂ, ਤੇਰੀ ਜਾਂਦੀ ਹੋਈ ਜੰਨ ਘੇਰੂੰਗੀ।
ਜੀ, ਜੀ।
ਅਸੀਂ ਉਹ ਟੇਪ ਰਿਕਾਰਡ ਕੀਤੀ ਤੇ ਉਹ ਰੱਖ ਲਈ, ਹਾਲੇ ਉਹ ਰਿਲੀਜ਼ ਨਹੀਂ ਹੋਈ ਸੀ। ਜਸਵਿੰਦਰ ਹੋਣਾਂ ਨੇ ਕਿਤੇ ਹੋਰ ਟੇਪ ਕਰਾਤੀ, ਅਸੀਂ ਉਹ ਦੱਬ ਲਈ। ਫਿਰ ਜਸਵਿੰਦਰ ਕਹਿੰਦੀ, ਬਾਈ ਜੀ ਮੇਰੀ ਟੇਪ ਕਰੋ, ਉਹ ਟੇਪ ਚੱਲੀ ਨਾ। ਫਿਰ ਜਦੋਂ ਟੇਪ ਕੀਤੀ ਸੀ ਜਸਵਿੰਦਰ ਦੀ, ਬਸ ਬਾਬੇ ਦੀ ਫੁੱਲ ਕਿਰਪਾ, ਜਸਵਿੰਦਰ ਅੱਜ ਵੀ ਸਟਾਰ ਹੈ।
ਅੱਜ ਵੀ ਸਟਾਰ ਨੇ, ਬਿਲਕੁਲ। ਔਰ ਬਹੁਤ ਕਈ ਸਾਲ ਹੋ ਗਏ ਨੇ Jaswinder Brar ਨੂੰ।
ਤੁਸੀਂ ਦੇਖ ਲਓ ਜੀ, ਇਹ 98, 97, 98 ਦੀਆਂ ਗੱਲਾਂ ਨੇ, ਉਹ ਤੋਂ ਸ਼ੁਰੂ ਹੋ ਗਏ ਹੁਣ ਅੱਜ।
ਮਤਲਬ ਤੁਹਾਡਾ ਇੰਨਾ ਤਜਰਬਾ ਇਸ ਇੰਡਸਟਰੀ ਦੇ ਵਿੱਚ ਔਰ ਵੱਡੇ ਤੋਂ ਵੱਡੇ ਸਿੰਗਰਾਂ ਦੇ ਨਾਲ ਤੁਸੀਂ ਉੱਠੇ ਬੈਠੇ, ਉਹਨਾਂ ਕੋਲ ਬਹੁਤ ਕੁਝ ਸਿੱਖਿਆ। ਕੀ ਜਗਮੋਹਨ ਕੌਰ ਦਾ ਜਿਹੜਾ ਅਲਟਰਨੇਟਿਵ Parminder Sandhu ਸੀ ਤੇ Parminder Sandhu ਦਾ ਅਲਟਰਨੇਟਿਵ Jaswinder Brar ਹੈ ਜੀ?
ਹਾਂ, ਹਾਂ ਜੀ। ਜਸਵਿੰਦਰ ਤਾਂ ਮੈਂ ਜੇ ਕਹਾਂ ਉਦੋਂ ਦੋ ਕਦਮ ਅੱਗੇ ਸੀ ਪਰਮਿੰਦਰ ਤੋਂ।
ਅੱਛਾ ਜੀ।
ਕੌਨਫੀਡੈਂਸ ਬਹੁਤ ਸੀ ਇਹ 'ਚ। ਪਰਮਿੰਦਰ ਹੋਰ ਤਰੀਕੇ ਦੀ ਕਲਾਕਾਰ ਸੀ, ਜਸਵਿੰਦਰ ਕੌਨਫੀਡੈਂਸ ਵਾਲੀ ਕਲਾਕਾਰ ਸੀ, ਜੁਰਤ ਰੱਖਦੀ ਸੀ। ਤੇ ਇੱਦਾਂ ਦੀਆਂ ਕੁੜੀਆਂ ਬਹੁਤ ਘੱਟ ਨੇ। ਹੁਣ ਕੁੜੀਆਂ ਹੈਗੀਆਂ ਨੇ, ਸਿੰਗਰ ਹੈਗੇ ਨੇ, ਵਧੀਆ ਨੇ, ਬਹੁਤ ਸੁਰੀਲਾ ਗਾਉਣ ਵਾਲੀਆਂ, ਅੱਛਾ ਗਾਉਣ ਵਾਲੀਆਂ, ਪਰ ਕੋਈ ਬੰਦਾ ਪਰਫਾਰਮਰ ਹੋਣਾ, ਸਟੇਜ ਵਾਸਤੇ ਪਰਫਾਰਮਰ ਹੋਣਾ ਬਹੁਤ ਜ਼ਰੂਰੀ ਹੈ। ਉਹ ਗੁਣ ਜਸਵਿੰਦਰ 'ਚ ਅੱਜ ਵੀ ਹੈ, ਉਦੋਂ ਵੀ ਸੀਗਾ।
ਮਤਲਬ ਕਈ ਸਟੂਡੀਓ ਵਾਲੇ ਸਿੰਗਰ ਨੇ, ਕਈ ਸਟੇਜ ਵਾਲੇ, ਔਰ ਉਹਨਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ।
ਸਟੇਜ ਵਾਲੇ। ਬਹੁਤ ਬਹੁਤ ਬਹੁਤ। ਇੱਕ ਬੰਦੇ ਨੇ 4-4 ਘੰਟੇ ਗਾ ਜਾਣਾ, ਹਿੱਲਣ ਨਹੀਂ ਦੇਣੇ ਬੰਦੇ। ਇੱਕ ਬੰਦੇ ਨੂੰ ਦੂਜਾ ਗੀਤ ਨਹੀਂ ਆਉਣਾ, ਉਹਦਾ ਫਰਕ ਪੈ ਜਾਂਦਾ।
ਫਰਕ, ਹਾਂ। ਔਰ ਕਈਆਂ ਨੂੰ ਤੇ ਪ੍ਰਸੰਗ ਨਹੀਂ ਨਾਲ, ਕਹਾਣੀਆਂ ਨਹੀਂ ਬਣਾਉਣੀਆਂ ਦੇ।
ਹਾਂ ਹਾਂ, ਨਹੀਂ ਬਣਾਉਣੀ ਆਉਂਦੀ। ਇਹ ਜਸਵਿੰਦਰ ਇਸ ਗੱਲੋਂ ਮਾਹਰ ਸੀ ਬਹੁਤ।
ਤੁਸੀਂ ਤਾਂ ਫਿਰ ਮਾਲਵੇ ਦੇ ਵਿੱਚੋਂ ਬਹੁਤ ਕੁੜੀਆਂ ਮੁੰਡੇ ਕੱਢੇ ਹੈਗੇ ਜੀ ਨੇ।
ਜਸਵਿੰਦਰ ਤੋਂ ਬਾਅਦ ਜੀ ਮੈਂ ਇੱਕ ਕੁੜੀ ਹਰਮਨਦੀਪ ਸੀ।
ਜੀ।
ਮੈਂ ਜਸਵਿੰਦਰ ਦੀ ਇੱਕ ਟੇਪ ਕਰ ਰਿਹਾ ਸੀ, ਕਿਸੇ ਹੋਰ ਕਲਾਕਾਰਾਂ ਦੀ ਮੈਂ ਟੇਪ ਕਰਨੀ ਸੀ।
ਜੀ ਜੀ।
ਤੇ ਉਹਦੇ ਉਹ ਦੋ ਕੁੜੀਆਂ ਸੀ ਇਕੱਠੀਆਂ ਗਾਉਂਦੀਆਂ। ਮੈਂ ਉਹਨਾਂ ਦਾ ਪ੍ਰੋਜੈਕਟ ਕਨਸੈਪਟ ਤਿਆਰ ਕਰ ਲਿਆ। ਉਹਨਾਂ ਦਾ ਫਾਦਰ ਮੈਨੂੰ ਜਾਣਦਾ ਸੀ, ਮੈਨੂੰ ਕਹਿੰਦਾ ਬਾਈ ਜੀ ਤੁਸੀਂ ਰਿਕਾਰਡਿੰਗ ਕਰੋ ਸਾਡੀ।
ਹੂੰ।
ਮੈਂ ਕਿਹਾ ਠੀਕ ਹੈ। ਮੈਂ ਉਹਨੂੰ ਮੈਸੇਜ ਲਾਤਾ ਕਿਸੇ ਦੇ ਥਰੂ ਵੀ ਯਾਰ ਮੈਂ ਕਨਸੈਪਟ ਬਣਾ ਲਿਆ ਤੇ ਤੂੰ ਆ ਜਾ ਮੀਟਿੰਗ ਕਰ ਲੈ। ਕਹਿੰਦਾ ਨਹੀਂ ਯਾਰ ਭਿੰਦਰ ਨੂੰ ਕਹਿ ਇੱਥੇ ਆ ਜੀ। ਮੈਂ ਕਿਹਾ ਯਾਰ ਇਹ ਕਿਵੇਂ ਹੋ ਸਕਦਾ ਵੀ ਜਿੱਥੇ ਮੇਰਾ ਸੈਟਅਪ ਬਣਿਆ ਮੈਂ ਤਾਂ ਉੱਥੇ ਕੰਮ ਕਰੂੰਗਾ ਨਾ। ਮੈਂ ਜਸਵਿੰਦਰ ਨਾਲ ਗੱਲ ਕੀਤੀ, ਉਹ ਕੈਂਸਲ ਕਰਤਾ। ਜਸਵਿੰਦਰ ਕਹਿੰਦੀ ਬਾਈ ਜੀ ਦੇਖ ਲਓ ਵੀ ਜਿਹਨੂੰ ਆਪਾਂ ਵੀ ਕਲਾਕਾਰ ਦੇਖ ਲਓ ਵੀ ਕਿਹੜੀ ਸ਼ੂਟ ਕਰਦੀ ਹੈ। ਉਹ ਮੈਂ 8 ਗੀਤ ਬਣਾਏ, 8 ਗੀਤਾਂ 'ਚੋਂ ਮੈਂ 2 ਗੀਤ ਪਾਏ ਫਿਰ ਉਸ ਕਨਸੈਪਟ 'ਚ। ਤੇ ਫਿਰ ਮੇਰੇ ਕੋਲ ਕੁੜੀ ਸਾਨੂੰ ਕੋਈ ਮਿਲੀ ਨਾ, ਤੇ ਇੱਕ ਮੁੰਡਾ ਦਿਲਖੁਸ਼ ਥਿੰਦਾ ਮੇਰੇ ਨਾਲ, ਹੁਣ ਉਹ ਮਿਊਜ਼ਿਕ ਡਾਇਰੈਕਟਰ ਵੀ ਰਿਹਾ ਇਸ ਟਾਈਮ ਕੈਨੇਡਾ, ਮੇਰੇ ਨਾਲ ਉਦੋਂ ਹਾਰਮੋਨੀਅਮ ਪਲੇਅ ਕਰਦਾ ਸੀ, ਨਿਰਮਲ ਸਿੱਧੂ ਦਾ ਚੇਲਾ ਉਹ।
ਜੀ। ਅੱਛਾ ਜੀ।
ਇਹ ਕੁੜੀ ਹਰਮਨਦੀਪ ਮਾਨਸਾ ਦੀ, ਉਹ ਫੈਨਟੋਨ 'ਚ ਵੀ ਬਹੁਤ ਚਿਰ ਰਹੀ ਆ, ਸ਼ਾਇਦ ਉਹਦੀ ਰਿਕਾਰਡਿੰਗ ਨਹੀਂ ਹੋਈ। ਉਹ ਵੀ ਸ਼ਾਗਿਰਦ ਨਿਰਮਲ ਸਿੱਧੂ ਦੀ ਆ। ਉਹ ਮੈਨੂੰ ਬਲਕਾਰ ਕਹਿੰਦਾ, ਉਹਦਾ ਨਾਮ ਦਿਲਖੁਸ਼ ਹੈ, ਬਲਕਾਰ ਦਿਲਖੁਸ਼ ਹੈ। ਮੈਨੂੰ ਕਹਿੰਦਾ ਭਾਜੀ ਕੁੜੀ ਤਾਂ ਹੈਗੀ ਇੱਕ, ਸਿੱਧੂ ਸਾਹਿਬ ਦੀ ਚੇਲੀ ਹੈ, ਤੇ ਆਪਾਂ ਉਹ ਤੋਂ ਗਵਾ ਲੈਂਦੇ। ਅਸੀਂ ਉਹਨੂੰ ਕੁੜੀ ਨੂੰ ਬੁਲਾ ਲਿਆ, ਉਹ ਆ ਗਈ, ਅਸੀਂ ਉਹ 2 ਗੀਤ ਕਢਾ ਲਏ ਉਹਨੂੰ। ਜਸਵਿੰਦਰ ਦਾ ਬਹੁਤ ਸੁਪਰ ਹਿੱਟ ਗੀਤ ਸੀਗਾ, ਆ ਵੇਖ ਭਾਬੀਏ ਹੀਰੇ ਤੈਨੂੰ ਰਾਂਝਾ ਤਾਂ ਨਹੀਂ ਭਾਲਦਾ, ਮੈਂ ਲੁੱਟੀ ਗਈ ਨਨਾਣੇ ਨੀ ਮੇਰਾ ਰਾਂਝਾ ਜੋਗੀ ਹੋ ਗਿਆ।
ਜੀ ਜੀ ਬਿਲਕੁਲ।
ਉਹ 'ਚ ਮੈਂ 2 ਗੀਤ ਪਾਏ ਉਸ ਕੁੜੀ ਨਾਲ, ਇੱਕ ਸੁੱਚਾ ਤੇ ਬਲਵੀਰੋ ਦੇ ਸਵਾਲ ਜਵਾਬ ਤੇ ਇੱਕ ਹੀਰ ਤੇ ਸਹਿਤੀ ਦੇ ਸਵਾਲ ਜਵਾਬ। ਉਹ ਟੇਪ ਮੈਂ ਟੀ ਸੀਰੀਜ਼ ਤੋਂ ਰਿਲੀਜ਼ ਕਰਾਈ ਉਹ। ਤੇ ਭੁੱਲਰ ਸਾਹਿਬ ਫਿਰ ਜਿੱਦੇ ਉਹਦਾ ਵੀਡੀਓ ਬਣਿਆ, ਰਜੇਸ਼ ਸ਼ਰਮੇ ਨੇ ਵੀਡੀਓ ਬਣਾਇਆ ਸੀ ਦੂਰਦਰਸ਼ਨ 'ਤੇ, ਜਦੋਂ ਚੱਲਿਆ ਨਾ ਰਾਤੇ ਰਾਤ ਉਹ ਕੁੜੀ ਦੀ ਡਿਮਾਂਡ ਦੂਜੀ ਦੀ ਸ਼ੁਰੂ ਹੋ ਗਈ।
ਜੀ,
ਤੇ ਅਸੀਂ ਹਿਮਾਚਲ ਗਏ ਹੋਏ ਸੀ ਤੇ ਮੈਨੂੰ ਦਰਸ਼ਨ ਕੁਮਾਰ ਟੀ ਸੀਰੀਜ਼ ਵਾਲਿਆਂ ਦਾ ਫੋਨ ਆਇਆ, ਅਰੇ ਵੀ ਭਿੰਦਰ ਉਹ ਦੂਸਰੀ ਲੜਕੀ ਕੋ ਰਿਕਾਰਡ ਕਰਕੇ ਦੋ, ਬਹੁਤ ਡਿਮਾਂਡ ਆ ਰਹੀ ਹੈ ਉਸਕੀ, ਹਰਮਨ ਦੀ।
ਅੱਛਾ। ਹਰਮਨ ਦੀ। ਅੱਛਾ ਜੀ।
ਤੇ ਉਧਰੋਂ ਜਸਵਿੰਦਰ ਨੂੰ ਫਿਕਰ ਪਿਆ ਸੀ ਵੀ ਇਹ ਤਾਂ ਕੁੜੀ ਨਾਲ ਵਾਲੀ ਹਿੱਟ ਹੋ ਗਈ।
<laughs>
ਫਿਰ ਮੈਨੂੰ ਕਹਿੰਦੀ, ਬਾਈ ਵੀ ਜੋ ਮਰਜ਼ੀ ਕਰ ਲਓ, ਤੁਹਾਡੀ ਮਰਜ਼ੀ ਹੈ, ਪਰ ਇਹ ਤੋਂ ਤੁਸੀਂ ਕਲੀਆਂ ਲੋਕ ਥਾਵਾਂ ਨਾ ਕਰਿਓ, ਲੋਕ ਤੱਥ ਨਾ ਕਰਿਓ।
ਅੱਛਾ।
ਮੈਂ ਕਿਹਾ ਚੱਲ ਕੋਈ ਨਹੀਂ। ਮੈਂ ਉਹਦੀ ਉੱਦਾਂ ਗੀਤ ਕਰਕੇ ਟੇਪ ਟੀ ਨੂੰ ਦੇ ਦਿੱਤੀ, ਟੇਪ ਠੀਕ ਰਹੀ। ਫਿਰ ਮਾੜਾ ਜਿਹਾ ਇਹ ਲੱਗਿਆ ਵੀ ਸ਼ਾਇਦ ਕੋਈ ਵਹਿਮ ਹੋ ਗਿਆ। ਫਿਰ ਉਹ ਕੁੜੀ ਦੀ ਟੇਪ ਕੀਤੀ ਮੈਂ ਰਿਕਾਰਡ ਸਚਿਨ ਦੇ ਮਿਊਜ਼ਿਕ 'ਚ, ਇਹ ਦੁਨੀਆ ਮਤਲਬ ਦੀ ਸੋਹਣਿਆ ਕੌਣ ਕਿਸੇ ਦਾ ਬੇਲੀ, ਕੋਈ ਪੱਗ ਵੱਟ ਵੀਰ ਨਹੀਂ ਭੈਣ ਨਹੀਂ ਚੁੰਨੀ ਵੱਟ ਸਹੇਲੀ। ਤੇ ਫਿਰ ਭੁੱਲਰ ਭਾਜੀ ਉਹ ਰਿੰਪੀ ਪ੍ਰੈਸ ਤੋਂ ਗਾਣਾ ਸ਼ੂਟ ਕੀਤਾ, ਅਮਰ ਆਡੀਓ 'ਚ ਉਹ ਕੈਸਟ ਆਈ। ਤੇ ਨਾਲਾਗੜ੍ਹ ਕਿਲ੍ਹਾ ਹੈਗਾ ਰਾਮ ਹਿਮਾਚਲ 'ਚ।
ਹਿਮਾਚਲ 'ਚ ਜੀ। ਜੀ ਜੀ।
ਉੱਥੇ ਉਦੋਂ ਉੱਥੇ ਸਾਡਾ ਗੀਤ ਸ਼ੂਟ ਹੋਇਆ ਦੁਨੀਆ ਮਤਲਬ, ਤੇ ਅਗਲੇ ਦਿਨ ਸ਼ੂਟ ਸੀ ਰਜਿੰਦਰ ਭਾਜੀ ਦਾ, ਦਲਜੀਤ ਦੁਸਾਂਝ ਦਾ।
ਅੱਛਾ ਜੀ।
ਇਸ਼ਕ ਦਾ ਊੜਾ ਆੜਾ।
ਇਸ਼ਕ ਦਾ ਊੜਾ ਆੜਾ, ਅੱਛਾ, ਅੱਛਾ, ਅੱਛਾ ਜੀ।
ਉਹ ਅਗਲੇ ਦਿਨ ਦਲਜੀਤ ਦਾ ਸ਼ੂਟ ਸੀ, ਪਹਿਲੇ ਦਿਨ ਸਾਡਾ ਵੀ ਦੂਜੇ ਦਿਨ ਸ਼ੂਟ ਰੱਖਿਆ ਉਹਨਾਂ ਨੇ, ਇੱਕ ਸ਼ਾਟ ਲੈਣਾ ਸੀ, ਕਹਿੰਦੇ ਲਵਾਂਗੇ।
ਅੱਛਾ।
ਪਰ ਜਿੱਦੇ ਗਾਣਾ ਰਾਤ ਨੂੰ ਦੂਰਦਰਸ਼ਨ ਤੇ ਦੁਨੀਆ ਮਤਲਬ ਦੀ ਚੱਲਿਆ, ਤੜਕੇ ਨੂੰ ਅੱਗ ਮਚ ਗਈ ਸੀ। ਨਵੀਂ ਕੁੜੀ ਆ ਗਈ ਵੀ ਬੜੀ ਹਿੱਟ ਹੋਈ ਤੇ ਬਹੁਤ ਹਿੱਟ ਹੋਈ ਕੁੜੀ ਉਹ।
ਅੱਛਾ, ਫਿਰ ਉਹ ਕੁੜੀ ਗਵਾਚ ਵੀ ਬੜੀ ਛੇਤੀ ਗਈ ਹਰਮਨ।
ਉਹ ਬਸ ਉਹ ਫਿਰ ਉਹਨੇ 2-4 ਸਾਲ ਉਹਦੀ ਦੋ ਚਾਰ ਟੇਪਾਂ ਮੈਂ ਕੀਤੀਆਂ, ਉਦੋਂ ਫਿਰ ਜਿਹੜਾ ਦੌਰ ਸੀ ਚੇਂਜ ਹੋ ਗਿਆ।
ਅੱਛਾ, ਸੋਲ ਉਹ ਆ ਗਿਆ।
ਉਹਨੂੰ ਹੋਰ ਹੀ ਮਤਲਬ ਕੋਈ ਉਹਨੂੰ ਫਿਰ ਮੈਂ ਛੱਡਤਾ ਸੀ। ਉਹ ਕੁੜੀ ਨੇ ਵਿਆਹ ਕਰਾ ਲਿਆ ਸੀ ਕੈਨੇਡਾ।
ਅੱਛਾ ਜੀ।
ਕੈਨੇਡਾ ਸੈੱਟ ਹੋ ਗਈ। ਉਹਦੀਆਂ ਮੈਂ ਦੋ ਤਿੰਨ ਕੁ ਟੇਪਾਂ ਕੀਤੀਆਂ, ਚਾਰ। ਮੇਰੇ ਕੋਲੇ ਅੱਠ ਟੇਪਾਂ ਦੀ ਕਮਿਟਮੈਂਟ ਸੀ ਉਹਦੀ, ਫਿਰ ਮੈਂ ਚਾਰ ਛੱਡਤੀਆਂ ਸੀ। ਫਿਰ ਉਹਨੇ ਬਾਅਦ ਚ ਇੱਕ ਦੋ ਕੁਛ, ਇੱਕ ਟੇਪ ਜਾਂ ਕੁਛ ਗੀਤ ਉਹਨੇ ਅਮਰ ਆਡੀਓ ਚ ਬਾਅਦ ਚ ਫੇਰ ਕੀਤੇ। ਪਰ ਉਹ ਅੱਜ ਵੀ ਉਹ ਕੁੜੀ ਦੁਨੀਆ ਮਤਲਬ ਦੇ ਗੀਤ ਦੀ ਕਮਾਈ ਖਾ ਰਹੀ ਹੈ।
ਅੱਛਾ ਜੀ।
ਅੱਜ ਵੀ।
ਅੱਜ ਵੀ ਓਨੀ ਸੁਣੀ ਜਾ ਰਹੀ ਹੈ।
ਓਨੀ ਸੁਣੀ ਜਾ ਰਹੀ ਹੈ। ਤੇ ਜੇ ਉਹ ਜ਼ਿਕਰ ਹੁੰਦਾ ਤਾਂ ਉਹ ਹਰਮਨਦੀਪ ਦੁਨੀਆ ਮਤਲਬ ਉਹੀ ਆਉਂਦੀ ਹੈ, ਦੁਨੀਆ ਮਤਲਬ ਦੀ ਸੋਹਣਿਆ ਕੌਣ ਕਿਸੇ ਦਾ ਬੇਲੀ, ਅੱਜ ਵੀ ਸੁਪਰ ਹਿੱਟ ਹੈ।